ਸੰਗਤ ਇਸ ਹਿਸਾਬ ਨਾਲ ਆਈ ਹੈ ਵਰਕਰ ਨੇ, ਪਰ ਇੱਥੇ ਨਾ ਬੀਜੇਪੀ ਹੋਈ ਹੈ। ਬੋਲੇ ਸੋ ਨਿਹਾਲ। ਸ਼ਰਮਾ ਜੀ।
ਸੁਖਬੀਰ ਬਾਦਲ ਤੋਂ ਸ਼ਰਮਾ ਜੀ।
ਸਤਰਾ ਦੋ ਮਿੰਟ ਯਾਰ ਕਰ ਲੈਣ ਦੇ ਮੈਨੂੰ। ਸ਼ੁਤਰਾਣੇ ਹਲਕੇ ਦੀ ਸਾਰੀ ਲੀਡਰਸ਼ਿਪ ਦਾ, ਮੇਰੇ ਵੱਡੇ ਵੀਰ ਕਬੀਰ ਜੀ ਇਸ ਹਲਕੇ ਦੇ ਸੇਵਾਦਾਰ ਆ, ਮੇਰੇ ਤਾਂ ਇਹਨਾਂ ਨਾਲ ਕਰ ਕੋਈ ਤੀਹ ਪੈਂਤੀ ਸਾਲ ਪੁਰਾਣੇ ਰਿਸ਼ਤੇ ਆ। ਹਰਿਆਊ ਸਾਹਿਬ, ਜਗਜੀਤ ਜੀ, ਇਹਨਾਂ ਦੇ ਪਿਤਾ ਜੀ ਤਾਂ ਮੇਰੇ ਵੱਡੇ ਭਰਾ ਸੀਗੇ, ਕੈਪਟਨ ਕਮਲਜੀਤ ਸਿੰਘ ਜੀ ਨਾਲ ਅਸੀਂ ਇਕੱਠੇ ਕੰਮ ਕਰਿਆ। ਲਾਲਕਾ ਸਾਹਿਬ ਮੇਰੇ ਹਲਕੇ ਤੋਂ ਆ, ਲਾਲਵਾ ਸੌਰੀ ਲਾਲਵਾ ਸਾਹਿਬ, ਮਹਿੰਦਰ ਸਿੰਘ ਜੀ ਮੇਰੇ ਹਲਕੇ ਦੇ ਆ। ਤੁਹਾਨੂੰ ਪਤਾ ਜੀ ਆਲਮਗੀਰ ਪਿੰਡ ਆ ਇਹਨਾਂ ਦਾ, ਉੱਥੇ ਸਕੂਲ ਵੀ ਇਹਨਾਂ ਨੇ ਉੱਥੇ ਹੀ ਕਰਿਆ, ਅੱਠਵੀਂ ਤੱਕ ਉੱਥੇ ਹੀ ਪੜ੍ਹੇ ਆ। ਸੋ ਸਾਰੀ ਸਾਡੀ ਯੂਥ ਦੀ ਟੀਮ ਬੈਠੀ ਆ। ਪਹਿਲਾਂ ਤਾਂ ਪੰਜਾਬ ਬਚਾਓ ਯਾਤਰਾ ਨੇ ਕਾਂਗਰਸ ਦੇ ਦਮ ਖੁਸ਼ਕ ਕਰਦੇ, ਆਮ ਆਦਮੀ ਪਾਰਟੀ ਨੂੰ ਭਾਜੜਾਂ ਪਵਾ ਦੀਆਂ। ਬਹੁਤ ਵੱਡਾ ਉਤਸ਼ਾਹ ਉਸ ਦਿਨ ਸ਼ੁਤਰਾਣੇ 'ਚ ਹੋਇਆ। ਅੱਜ ਦੇਖੋ ਤੁਸੀਂ ਕਿੰਨੇ ਹੌਸਲੇ 'ਚ ਸਾਡੇ ਸਾਰੇ ਜਿਹੜੇ ਲੀਡਰ ਸਾਹਿਬਾਨ ਆਏ ਆ। ਮੈਨੂੰ ਪੂਰਨ ਉਮੀਦ ਆ ਕਿ ਪੰਜਾਬੀਆਂ ਦੀ ਜਿਹੜੀ ਆਪਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਪੰਜਾਬ 'ਚ ਸਵੀਪ ਕਰੇਗੀ। ਦੇਖੋ, ਇੱਥੇ ਆ ਕੇ ਮੈਨੂੰ ਤਾਂ ਸੀਗਾ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਆ, ਦੋ ਵਾਰ ਉਹਨਾਂ ਦੇ ਹਸਬੈਂਡ ਸੀ ਐਮ ਰਹੇ ਆ, ਵੀ ਬੜੀ ਡਿਵੈਲਪਮੈਂਟ ਕਰੀ ਹੋਣੀ ਉਹਨਾਂ ਨੇ, ਕਿਉਂਕਿ ਇੱਥੋਂ ਐਮਪੀ ਰਹੇ ਆ। ਪਰ ਨਾ ਹੈਲਥ ਦੀ ਪ੍ਰੋਬਲਮ ਆ, ਐਜੂਕੇਸ਼ਨ ਦਾ ਕੋਈ ਕੰਮ ਨਹੀਂ, ਰੋਡ ਨੈਟਵਰਕ ਉਹ ਤਬਾਹ ਹੋਇਆ ਪਿਆ। ਕਿਸਾਨ ਹਰ ਸਾਲ ਫਸਲਾਂ ਉੱਜੜਦੀਆਂ ਦੇਖਦੇ ਆ ਵਿਚਾਰੇ, ਹਰ ਸਾਲ ਜ਼ਮੀਨ ਠੀਕ ਕਰਦੇ ਆ, ਬੁਰੀ ਹਾਲਤ ਹੈਗੀ ਆ। ਸੋ ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਆ, ਪਿੰਡ 'ਚ ਪੈਦਾ ਹੋਇਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਮਿਨਿਸਟਰ ਬਣਿਆ, ਐਮ ਐਲ ਏ ਬਣਿਆ। ਸਿਰਫ ਆਪਣੀ ਕਾਰਗੁਜ਼ਾਰੀ ਦੇ ਆਧਾਰ 'ਤੇ ਜਾਂ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਦਾ ਮੇਰੇ 'ਚ ਵਿਸ਼ਵਾਸ ਆ, ਉੱਥੇ ਪਹੁੰਚਿਆ। ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ। ਮੇਰੀ ਲੜਾਈ ਉਹਨਾਂ ਨਾਲ ਆ ਜਿਹੜੇ ਮਹਿਲਾਂ 'ਚ ਪੈਦਾ ਹੋਏ ਆ, ਜਿਨ੍ਹਾਂ ਨੂੰ ਰਾਜਨੀਤੀ 'ਚ ਐਸਟੈਬਲਿਸ਼ ਹੋਣ ਵਾਸਤੇ ਬਹੁਤੇ ਸੰਘਰਸ਼ ਕਰਨ ਦੀ ਲੋੜ ਨਹੀਂ ਪਈ, ਬਹੁਤਾ ਸੰਘਰਸ਼ ਨਹੀਂ ਕਰਿਆ, ਇਸ ਕਰਕੇ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਵੀ ਨਹੀਂ ਰਿਹਾ। ਮੈਂ ਹਲਕਾ ਪਟਿਆਲੇ 'ਚ ਦੇਖ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਵੀ ਐਮਪੀ ਦੀ ਰਿਸਪੌਂਸਿਬਿਲਿਟੀ ਕਿਆ ਹੁੰਦੀ ਹੈ, ਉਹਨੇ ਕਿਆ ਕੰਮ ਕਰਨੇ ਹੁੰਦੇ ਆ ਲੋਕਾਂ ਨਾਲ, ਕਿਹੜੀਆਂ ਸਕੀਮਾਂ ਜ਼ਮੀਨੀ ਪੱਧਰ 'ਤੇ ਉਹਨੇ ਲਾਗੂ ਕਰਨੀਆਂ ਹੁੰਦੀਆਂ ਹੈਗੀਆਂ, ਕਿਹੜੀਆਂ ਚੀਜ਼ਾਂ ਦੀ ਆਵਾਜ਼ ਲੋਕ ਸਭਾ ਦੇ ਅੰਦਰ ਚੱਕਣੀ ਹੁੰਦੀ ਆ। ਸੋ ਇਹ ਸਾਰਾ ਕੁਛ ਪਤਾ ਹੀ ਨਹੀਂ, ਇਸ ਕਰਕੇ ਲੋਕ ਐਮਪੀ ਨੂੰ ਅਹਿਮੀਅਤ ਦੇਣਾ ਹੀ ਛੱਡ ਗਏ, ਕਿਉਂਕਿ ਉਹਨਾਂ ਨੇ ਆਪਣੀਆਂ ਰਿਸਪੌਂਸਿਬਿਲਿਟੀਆਂ ਨਿਭਾਈਆਂ ਨਹੀਂ। ਸਾਹਮਣੇ ਦਲ ਬਦਲੂ ਆ। ਮਹਾਰਾਣੀ ਸਾਹਿਬ ਚਾਰ ਵਾਰੀ ਕਾਂਗਰਸ ਤੋਂ ਐਮਪੀ ਬਣੇ, ਅੱਜ ਵੀ ਕਾਂਗਰਸ ਤੋਂ ਐਮਪੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ।
ਆਪਣੇ ਧਰਮਵੀਰ ਗਾਂਧੀ ਜੀ ਪਹਿਲਾਂ ਆਪ ਨੇ ਟਿਕਟ ਦਿਆ, ਫਿਰ ਟਿਕਟ ਨਹੀਂ ਮਿਲੀ, ਆਜ਼ਾਦ ਖੜ੍ਹ ਗਏ, ਇਸ ਵਾਰ ਜਾ ਕੇ ਕਾਂਗਰਸ 'ਚ ਵੜ ਗਏ। ਨੌ ਦੇ ਨੌ ਕਾਂਗਰਸੀ ਜਿਹੜਾ ਹਲਕਾ ਇੰਚਾਰਜ ਆ ਉਹਦਾ ਵਿਰੋਧ ਕਰ ਰਹੇ ਆ। ਅੱਛਾ, ਸਾਡੇ ਦਾ ਜਿਸ ਦਿਨ ਮੈਨੂੰ ਟਿਕਟ ਮਿਲੀ ਆ, ਖੁਸ਼ੀ ਮਨਾਈ ਲੋਕਾਂ ਨੇ ਵੀ ਇੱਕ ਵਰਕਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਮਾਣ ਸਤਿਕਾਰ ਦਿਆ। ਸਾਡੇ ਸਾਰੀ ਲੀਡਰਸ਼ਿਪ ਨੇ ਮੈਨੂੰ ਆਸ਼ੀਰਵਾਦ ਦਿਆ, ਚਾਹੇ ਉਹ ਰੱਖੜਾ ਸਾਹਿਬ ਆ, ਚਾਹੇ ਚੰਦੂ ਮਾਜਰਾ ਸਾਹਿਬ ਆ, ਕਬੀਰ ਜੀ, ਸਾਰੇ ਬੈਠੇ ਆ, ਸਾਡੇ ਐਸਜੀਪੀਸੀ ਮੈਂਬਰ ਬੈਠੇ ਆ। ਬੰਬ ਪਟਾਕੇ ਚਲਾਏ, ਲੱਡੂ ਵੰਡੇ ਤੇ ਦੂਸਰੇ ਪਾਸੇ ਪਿੱਟ ਸਿਆਪਾ ਹੋਇਆ ਜਦੋਂ ਟਿਕਟਾਂ ਅਨਾਉਂਸ ਹੋਈਆਂ। ਅੱਜ ਬੀਜੇਪੀ ਦੇ ਉਹ ਮੈਂਬਰ ਕਿੱਥੇ ਆ ਵਿਚਾਰੇ ਜਿਨ੍ਹਾਂ ਨੇ ਬੀਜੇਪੀ ਨੂੰ ਖੜਾ ਕਰਿਆ ਤਾਂ ਥੱਲੇ ਤੋਂ ਚੱਕਿਆ ਤਾਂ, ਜਿਨ੍ਹਾਂ ਨੇ ਛਿੱਤਰ ਖਾਏ ਦਿੱਲੀ ਦੀਆਂ ਗਲਤੀਆਂ ਕਰਕੇ, ਉਹ ਘਰ ਬੈਠੇ ਆ ਤੇ ਕਾਂਗਰਸੀ ਜਿਹੜੇ ਵੋਟਾਂ ਮੰਗਦੇ ਫਿਰ ਰਹੇ ਆ ਬੀਜੇਪੀ ਵਾਸਤੇ। ਇਹੀ ਹਾਲ ਆਮ ਆਦਮੀ ਪਾਰਟੀ ਵਾਲਿਆਂ ਦਾ। ਸੋ ਪਾਰਟੀਆਂ ਦਾ ਦਿਵਾਲਾ ਨਿਕਲ ਗਿਆ, ਆਪਣੇ ਉਮੀਦਵਾਰ ਕਿਸੇ ਪਾਰਟੀ ਕੋਲ ਨਹੀਂ ਹੈਗੇ। ਬੀਜੇਪੀ ਨੇ ਤਾਂ ਸਾਰਾ ਕੁਛ ਹੀ ਉਧਾਰਾ ਮੰਗ ਲਿਆ, ਪ੍ਰਧਾਨ ਵੀ ਕਾਂਗਰਸ ਤੋਂ ਲਿਆਏ, ਇਸਤਰੀ ਵਿੰਗ ਦਾ ਪ੍ਰਧਾਨ ਵੀ ਕਾਂਗਰਸ ਤੋਂ, ਸਾਰੀ ਟਿਕਟਾਂ ਕਾਂਗਰਸੀਆਂ ਨੂੰ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਸੋ ਲੜਾਈ ਕਰੈਕਟਰ ਦੀ ਆ। ਬੱਤੀ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਤਾ, ਅੱਜ ਵੀ ਇੱਕ ਵਰਕਰ ਦੀ ਤਰ੍ਹਾਂ ਹੀ ਖੜ੍ਹਿਆ ਆ। ਮੈਂ ਇਹ ਵਾਅਦਾ ਕਰ ਸਕਦਾ ਸਾਰੇ ਵੋਟਰਾਂ ਨਾਲ ਵੀ, ਬਜ਼ੁਰਗਾਂ ਨਾਲ ਵੀ, ਵੀ ਤੁਸੀਂ ਜੇ ਮੈਨੂੰ ਸੇਵਾ ਦਿੰਦੇ ਆ ਨਾ, ਤੁਹਾਨੂੰ ਉਲਾਂਭਾ ਨਹੀਂ ਆਊਗਾ। ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰਾਂਗਾ। ਅੱਜ ਜਿਹੜੀਆਂ ਗੱਲਾਂ ਇਹ ਬਾਕੀ ਲੀਡਰ ਵੀ ਕਹਿ ਸਕਦੇ ਆ। ਮੇਰੀ ਬੇਨਤੀ ਆ ਕਿ ਮੇਰਾ ਕਰੈਕਟਰ, ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਹੈ ਨਾ, ਮੋਹਾਲੀ ਦੀਆਂ ਸੜਕਾਂ ਦੇਖ ਲਿਓ ਤੁਸੀਂ, ਡੇਰਾਬੱਸੀ, ਜੀਰਕਪੁਰ, ਲਾਲੜੂ ਸਾਰੇ ਪਿੰਡ ਦੇਖ ਲਿਓ। ਜੇ ਕਿੱਟ ਵੀ ਲੱਗੀ ਆ, ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਮੇਰੇ ਤੇ ਬਖਸ਼ਿਸ਼ ਕਰੀ। ਬਾਦਲ ਸਾਹਿਬ ਦਾ ਮੈਨੂੰ ਪਿਆਰ ਮਿਲਿਆ, ਸੁਖਬੀਰ ਜੀ ਦਾ ਮਿਲਿਆ, ਟੌਹੜਾ ਸਾਹਿਬ ਦਾ ਆਸ਼ੀਰਵਾਦ ਮਿਲਿਆ, ਕੈਪਟਨ ਸਾਹਿਬ ਨਾਲ ਮੈਂ ਕੰਮ ਕਰਿਆ। ਇਸ ਹਲਕੇ ਦਾ ਵੀ ਕੋਈ ਵਰਕਰ ਇਹੋ ਜਿਹਾ ਨਹੀਂ ਹੋਣਾ ਜਿਹਨੇ ਮੈਨੂੰ ਐਜ਼ ਵਰਕਰ ਨਾ ਦੇਖਿਆ ਹੋਵੇ। ਸੋ ਮੈਨੂੰ ਆਸ ਆ ਕਿ ਇਹ ਸਾਰਾ ਹਲਕਾ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇਊਗਾ, ਜਿਹੜੇ ਨੇ ਥੱਲੇ ਤੋਂ ਸਰਪੰਚੀ ਤੋਂ ਸ਼ੁਰੂ ਕਰਿਆ। ਬੜੇ ਬੜੇ ਮਹਿਲਾਂ ਵਾਲੇ ਇੱਥੇ ਜਿੱਤਦੇ ਰਹੇ ਆ। ਇੱਕ ਵਾਰੀ ਇੱਕ ਵਰਕਰ ਨੂੰ ਜਿ- ਇਮਾਨਦਾਰ ਨੂੰ ਜਿਤਾ ਕੇ ਦੇਖ ਲਿਓ, ਤੁਹਾਨੂੰ ਫਰਕ ਮਹਿਸੂਸ ਹੋਊਗਾ। ਮੈਂ ਤਾਂ ਇਹੀ ਹੱਥ ਜੋੜ ਕੇ ਸਾਰੇ ਸ਼ੁਤਰਾਣਾ ਹਲਕੇ ਦੇ ਵੋਟਰਾਂ ਤੇ ਸਪੋਰਟਰਾਂ ਨੂੰ ਬੇਨਤੀ ਕਰਦਾ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਪ੍ਰੋਗਰਾਮ ਅੱਜ ਸਾਡੇ ਐਨ ਕੇ ਸ਼ਰਮਾ ਜੀ, ਜੋ ਸਾਡੇ ਲੋਕ ਸਭਾ ਹਲਕੇ ਤੋਂ ਪਾਰਟੀ ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਥਾਪੜਾ ਦੇ ਕੇ ਸਾਡੇ ਇਸ ਪਟਿਆਲਾ ਹਲਕੇ 'ਚ ਭੇਜਿਆ, ਉਹ ਅੱਜ ਪਹਿਲੀ ਵਾਰ ਤੇ ਪਹਿਲੀ ਮੀਟਿੰਗ ਪਹਿਲੀ ਹਲਕੇ ਸ਼ੁਤਰਾਣੇ ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤੀ ਹੈ। ਤੇ ਅੱਜ ਵਰਕਰਾਂ ਦਾ ਉਤਸ਼ਾਹ ਦੇਖ ਕੇ ਇਦਾਂ ਲੱਗਦਾ ਸੀਗਾ ਕਿ ਸੀਟ ਦਾ ਇੱਕ ਐਲਾਨ ਹੀ ਬਾਕੀ ਹੈ। ਸੀਟ ਤਾਂ ਤਕਰੀਬਨ ਤਕਰੀਬਨ ਇਹ ਸੱਚੇ ਪਾਤਸ਼ਾਹ ਨੇ ਮਿਹਰ ਕਰਕੇ ਸ਼੍ਰੋਮਣੀ ਅਕਾਲੀ ਦਲ ਝੋਲੀ ਪਾ ਪਾ ਚੁੱਕੀ ਹੈ।
ਕੀ ਮੁੱਦੇ ਹੋਣਗੇ ਇਹਨਾਂ ਦੇ ਅੱਜ ਜਿਹੜੇ ਦੱਸੇ?
ਜਿਹੜਾ ਅੱਜ ਦਾ ਮੁੱਦਾ ਸੀ, ਸੰਗਤਾਂ ਨੇ ਕੁਛ ਜਿਹੜੇ ਇੱਥੋਂ ਘਾਟ ਹੈ ਹਲਕੇ ਦੀ, ਉਹ ਵੀ ਉਹ ਦੱਸੀਆਂ ਸਾਰੀਆਂ ਆਪਦੀਆਂ ਜੋ ਇੱਥੋਂ ਦੀਆਂ ਮੰਗਾਂ ਸੀਗੀਆਂ। ਮੁੱਦਾ ਮੇਨ ਸੀਗਾ ਸਾਡੇ ਘੱਗਰ ਦਾ ਤੇ ਇੱਕ ਰੇਲਵੇ ਲਾਈਨ ਦਾ, ਜਿਹੜਾ ਮਤਲਬ ਬੜੀ ਦੇਰ ਤੋਂ ਜੋ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਵੀ ਸੁਣਦੇ ਹੁੰਦੇ ਸੀਗੇ ਵੀ ਰੇਲ ਨਿਕਲਣੀ ਹੈ ਜਾਖਲ ਤੋਂ ਲੈ ਕੇ ਪਟਿਆਲੇ ਤੱਕ। ਉਹ ਵੀ ਉਹਨਾਂ ਨੇ ਵਿਚਾਰਿਆ ਵੀ ਜੇ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਬਹੁਮਤ ਨਾਲ ਅਸੀਂ ਉੱਥੇ ਪਹੁੰਚਦੇ ਹਾਂ ਦਿੱਲੀ ਪਾਰਲੀਮੈਂਟ ਦੇ ਵਿੱਚ, ਤਾਂ ਅਸੀਂ ਇਹਨਾਂ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਉਠਾਵਾਂਗੇ ਤੇ ਹਲਕੇ ਸ਼ੁਤਰਾਣੇ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ ਜਾਂ ਇੱਥੋਂ ਦੇ ਦੁੱਖ ਤਕਲੀਫਾਂ ਨੇ, ਉਹ ਅਸੀਂ ਦੂਰ ਕਰਾਂਗੇ।